ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਇੱਕ ਵਧੀਆ ਟੌਪਿਕ ਲੈ ਕੇ ਆਈ ਹਾਂ ਕਿ ਕਈ ਵਾਰੀ ਕੀ ਹੁੰਦਾ, ਪੇਰੈਂਟਸ ਆਪਦੇ ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਆ, ਪਰ ਬੱਚਿਆਂ ਨੂੰ ਉਹ ਚੀਜ਼ ਯਾਦ ਨਹੀਂ ਹੁੰਦੀ। ਉਹ ਯਾਦ ਕਿਉਂ ਨਹੀਂ ਹੁੰਦੀ, ਉਹ ਆਪਾਂ ਇੱਕ ਵੀਡੀਓ ਰਾਹੀਂ ਸਮਝਾਂਗੇ। ਇਸ ਤੋਂ ਪਹਿਲਾਂ ਕਿ ਤੁਸੀਂ ਵੀਡੀਓ ਵਿੱਚ ਪੂਰਾ ਖੋ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਪੁਆਇੰਟ ਇਹ ਹੈ ਵੀ ਹਰੇਕ ਬੱਚੇ ਦਾ ਜਿਹੜਾ ਤਰੀਕਾ ਹੁੰਦਾ ਸਿੱਖਣ ਦਾ, ਉਹ ਵੱਖਰਾ ਹੁੰਦਾ। ਕੋਈ ਬੱਚਾ ਬੋਲ ਕੇ ਸਿੱਖਦਾ, ਕੋਈ ਸੁਣ ਕੇ ਸਿੱਖਦਾ ਤੇ ਕੋਈ ਕਰਕੇ ਸਿੱਖਦਾ। ਤੁਸੀਂ ਕੀ ਕਰਨਾ? ਤੁਸੀਂ ਆਪਦੇ ਬੱਚੇ ਦਾ ਤਰੀਕਾ ਪਹਿਚਾਣੋ ਕਿ ਬੱਚਾ ਕਿਸ ਕੰਡੀਸ਼ਨ ਦੇ ਵਿੱਚ ਜ਼ਿਆਦਾ ਕੰਫਰਟੇਬਲ ਹੈ। ਹੁਣ ਤੁਸੀਂ ਇੱਕ ਤਰੀਕਾ ਇਹ ਵੀ ਅਪਣਾ ਸਕਦੇ ਹੋ ਕਿ ਟੀਚਰ ਸਟੂਡੈਂਟ ਖੇਡ ਸਕਦੇ ਹੋ। ਜਿਵੇਂ ਤੁਸੀਂ ਖੁਦ ਸਟੂਡੈਂਟ ਬਣ ਜਾਓ ਤੇ ਬੱਚੇ ਨੂੰ ਟੀਚਰ ਬਣਾ ਦਿਓ। ਜਦੋਂ ਬੱਚਾ ਟੀਚਰ ਬਣ ਕੇ ਤੁਹਾਨੂੰ ਸਮਝਾਊਗਾ, ਤਾਂ ਉਹਦੇ ਨਾਲ ਕੀ ਹੁੰਦਾ, ਉਸ ਬੱਚੇ ਨੂੰ ਟੌਪਿਕ ਯਾਦ ਹੋ ਜਾਊਗਾ। ਅਤੇ ਜਦੋਂ ਬੱਚੇ ਨੂੰ ਇਹ ਯਾਦ ਹੋ ਜਾਏ, ਉਹ ਤੋਂ ਬਾਅਦ ਫਿਰ ਰਿਵੀਜ਼ਨ ਵੀ ਜ਼ਰੂਰੀ ਹੈ। ਜਿਵੇਂ ਪਹਿਲਾਂ ਅੱਜ ਜਿਵੇਂ ਯਾਦ ਕੀਤਾ, ਫਿਰ ਕੱਲ੍ਹ ਇੱਕ ਵਾਰੀ ਰਿਵੀਜ਼ਨ, ਫਿਰ ਹਫਤੇ ਬਾਅਦ ਰਿਵੀਜ਼ਨ ਕਰਵਾਓ, ਫਿਰ 15 ਦਿਨਾਂ ਬਾਅਦ ਰਿਵੀਜ਼ਨ ਕਰਵਾਓ, ਫਿਰ ਇੱਕ ਮਹੀਨੇ ਬਾਅਦ ਰਿਵੀਜ਼ਨ ਕਰਵਾਓ। ਤੇ ਐਗਜ਼ਾਮ ਤੋਂ ਪਹਿਲਾਂ ਤਾਂ ਬਸ 10 ਮਿੰਟ ਨਿਗਾਹ ਹੀ ਮਾਰਨੀ ਹੁੰਦੀ ਹੈ, ਇੰਨੇ 'ਚ ਬੱਚਾ ਬਹੁਤ ਜ਼ਿਆਦਾ ਯਾਦ ਕਰ ਲੂਗਾ। ਅਤੇ ਜਿਹੜਾ ਮਤਲਬ ਬੱਚਾ ਚੀਜ਼ਾਂ ਦੇਖਦਾ, ਉਹ ਜ਼ਿਆਦਾ ਯਾਦ ਰੱਖਦਾ। ਜਿਵੇਂ ਡਰਾਇੰਗ ਦਿਖਾਓ, ਫੋਟੋ ਦਿਖਾਓ, ਵਿਜ਼ੂਅਲ ਚੀਜ਼ਾਂ ਨਾਲ ਬੱਚੇ ਦੇ ਦਿਮਾਗ ਦੇ ਵਿੱਚ ਇਮੇਜ ਬਣੂਗੀ ਤਾਂ ਉਹਨੂੰ ਜਲਦੀ ਯਾਦ ਰਹੂਗਾ। ਬੱਚਿਆਂ ਨੂੰ ਸਿਰਫ ਇਕੱਲੀਆਂ ਕਿਤਾਬਾਂ ਹੀ ਨਾ ਪੜ੍ਹਾਓ ਅਤੇ ਦਿਨ ਦੇ ਅੰਤ 'ਤੇ ਤੁਸੀਂ ਇਹ ਪੁੱਛੋ ਕਿ ਅੱਜ ਤੂੰ ਸਾਰਾ ਦਿਨ 'ਚ ਕੀ ਸਿੱਖਿਆ? ਫਿਰ ਬੱਚਾ ਤੁਹਾਨੂੰ ਚੀਜ਼ਾਂ ਯਾਦ ਕਰ ਕਰਕੇ ਦੱਸੂਗਾ ਵੀ ਹਾਂ, ਅੱਜ ਮੈਂ ਆਹ ਸਿੱਖਿਆ, ਅੱਜ ਮੈਂ ਆਹ ਸਿੱਖਿਆ। ਇਹਦੇ ਨਾਲ ਕੀ ਹੋਊਗਾ, ਬੱਚੇ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਦੀ ਛਵੀ ਬਣ ਜੂਗੀ ਤੇ ਉਹਨੂੰ ਯਾਦ ਵੀ ਰਹਿਣਗੀਆਂ। ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ, ਘਰੇ ਮੈਮਰੀ ਗੇਮ ਖੇਡ ਸਕਦੇ ਹੋ। ਮੈਮਰੀ ਗੇਮ ਕਿਵੇਂ ਖੇਡ ਸਕਦੇ ਹੋ? ਜਿਵੇਂ ਤੁਸੀਂ ਲਾ ਲਓ ਵੀ ਤੁਸੀਂ ਮੈਥ ਸਿਖਾਉਣਾ ਬੱਚੇ ਨੂੰ, ਜਿਵੇਂ ਇੱਕ ਤੁਸੀਂ ਪਰਚੀ 'ਤੇ ਮੈਥ ਦਾ ਸਵਾਲ ਲਿਖ ਦਿਓ, ਇੱਕ ਪਰਚੀ 'ਤੇ ਆਨਸਰ ਲਿਖ ਦਿਓ। ਐਵੇਂ ਤੁਸੀਂ ਚਾਰ ਪੰਜ ਸਵਾਲ ਤੇ ਚਾਰ ਪੰਜ ਆਨਸਰ ਲਿਖੋ। ਉਹ ਫਿਰ ਕੀ ਕਰੂਗਾ, ਜਿਹੜਾ ਇੱਕ ਸਵਾਲ ਹੋਊਗਾ ਉਹਦੇ ਨਾਲ ਉਹਨੂੰ ਆਨਸਰ ਮੈਚ ਕਰਨਾ ਹੋਊਗਾ। ਜਦੋਂ ਆਨਸਰ ਸਹੀ ਮੈਚ ਕਰੂਗਾ, ਉਹਦੇ ਨਾਲ ਕੀ ਹੈ, ਦਿਮਾਗ ਦੇ ਉੱਤੇ ਪ੍ਰੈਸ਼ਰ ਪਊਗਾ। ਜੇ ਦਿਮਾਗ 'ਤੇ ਪ੍ਰੈਸ਼ਰ ਪਊਗਾ ਤਾਂ ਦਿਮਾਗ ਵੀ ਤੇਜ਼ ਹੋਊਗਾ। ਹੁਣ ਅੱਜ ਦੀ ਵੀਡੀਓ 'ਚ ਆਪਾਂ ਪੰਜ ਪੁਆਇੰਟ ਸਿੱਖਿਆ। ਸਭ ਤੋਂ ਪਹਿਲਾਂ ਤੁਸੀਂ ਬੱਚੇ ਦਾ ਜਿਹੜਾ ਸਿੱਖਣ ਦਾ ਤਰੀਕਾ ਪਹਿਚਾਣੋ। ਦੂਜਾ, ਬੱਚੇ ਨੂੰ ਖੁਦ ਟੀਚਰ ਬਣਨ ਦਿਓ। ਤੀਜਾ, ਸਪੈਸ਼ਲ ਰਿਵੀਜ਼ਨ ਕਰਵਾਓ। ਚੌਥਾ ਕੀ ਹੁੰਦਾ, ਡੇਲੀ ਰਿਕਾਲ, ਮਤਲਬ ਉਹਨੂੰ ਰਿਵੀਜ਼ਨ ਕਰਵਾਓ। ਤੇ ਪੰਜਵਾਂ ਕੀ ਹੈ, ਬੱਚੇ ਦਾ ਕੌਨਫੀਡੈਂਸ ਵਧਾਓ, ਜਿਵੇਂ ਤੁਹਾਨੂੰ ਪਰਚੀਆਂ ਦੇ ਸਟਾਈਲ 'ਚ ਦੱਸਿਆ ਸੀ। ਸੋ ਦੋਸਤੋ, ਉਮੀਦ ਕਰਦੇ ਤੁਹਾਨੂੰ ਛੋਟੀ ਜੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ, ਆਪਦੇ ਰਿਸ਼ਤੇਦਾਰਾਂ ਵਿੱਚ, ਦੋਸਤਾਂ ਵਿੱਚ ਅਤੇ ਨਵੇਂ ਬਣੇ ਪੇਰੈਂਟਸ ਦੇ ਵਿੱਚ ਸ਼ੇਅਰ ਕਰੋ ਔਰ ਮੈਨੂੰ ਸਪੋਰਟ ਕਰੋ। ਚਲੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।